ਇੱਧਰ ਲਾਇਆ ਬੱਚਿਆਂ ਕੇ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਜੀ ਇੱਕ ਗਾਂ sale ਲਈ ਆ, ਪਿੰਡ ਝੱਖੜਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਤੇ ਬਾਈ ਗੁਰਮੇਲ ਗਿਆਨੀ ਕੇ ਘਰੋਂ ਇਹ ਵੀਡੀਓ ਬਣਾ ਰਹੇ ਆ। ਬਾਈ ਦਾ ਪਸ਼ੂ ਪਾਲਣ ਦਾ ਕੰਮ ਆ ਤੇ ਇਹ ਵੀਡੀਓ ਫੋਰ sale ਗਾਂ ਲਈ ਤੇ ਪਲੱਸ ਆ ਬਰੀਡਿੰਗ ਲਈ ਜਾਨਵਰ ਦਿਖਾਉਣੇ ਆ ਇੱਕ ਦੋ। ਬਾਈ ਦੀ ਦਿਲੀ ਇੱਛਾ ਸੀਗੀ ਵੀ ਆਪਣੇ ਹੱਥੀਂ ਜਿਹੜੇ ਟੀਕੇ ਭਰੇ ਵੇ ਆ, ਖੁਦ ਮੈਂ ਭਰੇ ਆ ਤੇ ਉਹਨਾਂ ਦੇ ਬੱਚੇ ਆਏ ਵੇ, ਜਿਹਦੇ 'ਚ ਆਲੀਸ਼ਾਨ ਦੀ ਕੱਟੀ ABC ਆਂਧਰਾ ਤੇ ਆ ਭੀਮ ਦੀ ਕੱਟੀ ਆ ABC ਆਂਧਰਾ। ਆਹ ਕੱਟੇ ਦਾ ਸਟਰਾ ਆਪਾਂ ਭੁੱਲ ਗਏ ਜਾਣੀ ਕਿ, ਤੇ ਘਰੇ ਕਾਪੀ 'ਤੇ ਤਾਂ ਲਿਖਿਆ ਹੋਊਗਾ। ਤੇ ਆਹ ਮੱਝ ਦੇ ਵਿੱਚੋਂ ਬਰੀਡਿੰਗ ਕੀਤੀ ਹੈ ਜੀ। ਜਿਹੜੇ ਬੰਦੇ ਕਹਿ ਦਿੰਦੇ ਨਾ ਵੀ ਖਬਰੇ ਵੱਡੀਆਂ ਮੱਝਾਂ ਹੀ ਲੈਣੀਆਂ ਚਾਹੀਦੀਆਂ ਜਾਂ ਕਿਵੇਂ ਵੀ, ਆਹ ਘਰੇਲੂ ਮੱਝ 'ਚੋਂ ਬਰੀਡਿੰਗ ਕੀਤੀ ਹੈ। ਇਹਦੀ ਪੂਛ, ਪੁੜਾ, ਸਿੰਗ ਤੁਸੀਂ ਬਣਤਰ ਦਾ ਆਕਾਰ ਵੇਖ ਸਕਦੇ ਆ। 19 ਕੁ ਦਿਨ ਹੋ ਗਏ ਇਹਨੂੰ ਸੂਈ ਨੂੰ। ਹੁਣ ਹੈਗੀ ਹੈ ਜੀ ਤਕਰੀਬਨ 8, 8:15 ਵਜੇ ਵੀਡੀਓ ਬਣਾ ਰਹੇ ਹਾਂ ਤੇ ਆਲੀਸ਼ਾਨ ਦੀ ਕੱਟੀ ਨੂੰ ਜਨਮ ਦਿੱਤਾ। ਆਹ ਮੇਨ ਆਪਾਂ ਬਰੀਡਿੰਗ ਲਈ ਚੈੱਕ ਕਰਾਉਣ ਲਈ ਸੀਗਾ। ਤੇ ਹੁਣ ਆਜੋ ਬਾਈ ਤੋਂ ਪੁੱਛਦੇ ਹਾਂ ਗਾਂ ਦੀ ਵੀ ਡਿਟੇਲ। ਬਾਈ ਬੋਲ ਦੋਗੇ ਗਾਂ ਦੀ ਡਿਟੇਲ?
ਹਾਂਜੀ ਹਾਂਜੀ ਹਾਂਜੀ।
ਆ ਜਾਓ ਜੀ ਸਾਹਮਣੇ। ਨਾਮ, ਐਡਰੈਸ ਤੇ ਫੋਨ ਨੰਬਰ ਬੋਲ ਦਿਓ ਪਹਿਲਾਂ।
ਗੁਰਮੇਲ ਸਿੰਘ।
ਉੱਚੀ ਬੋਲਿਓ ਜੀ।
ਗੁਰਮੇਲ ਸਿੰਘ ਜੀ।
ਓਕੇ ਜੀ। ਤੇ ਪਿੰਡ ਬਾਈ?
ਪਿੰਡ ਝੱਖੜਾ ਜੀ।
ਠੀਕ ਹੈ। ਫੋਨ ਨੰਬਰ ਜੀ?
94646 ਜੀ।
94646।
35799।
35799।
ਹਾਂਜੀ।
ਤੇ ਬਾਈ ਕੀ ਗਾਂ ਦੀ ਡਿਟੇਲ ਆ, ਕਿੰਨਵੇਂ ਸੂਏ ਆ ਇਹ?
ਇਹ ਬਾਈ ਜੀ ਚੌਥੇ ਸੂਏ ਆ।
ਓਕੇ ਜੀ।
ਤੇ ਦੁੱਧ ਨੇ 26 ਦੇ 25 ਦੇ ਵਿੱਚ ਵਿੱਚ ਦਿੱਤਾ।
25 ਤੋਂ 26 ਕਿਲੋ ਦੁੱਧ ਦਿੱਤਾ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਪਿਛਲੇ ਸੂਏ ਆਪਣੇ ਕੋਲ ਹੀ ਸੀਗੀ?
ਹਾਂਜੀ ਹਾਂਜੀ।
ਓਕੇ ਓਕੇ, ਘਰੇ ਚੋਈ ਵੀ ਹੈ ਯਾਨੀ ਕਿ।
ਘਰੇ ਚੋਈ ਵੀ ਹੈ ਜੀ।
ਓਕੇ ਓਕੇ, ਠੀਕ ਹੈ। ਹੋਰ ਬਾਈ ਕੋਈ ਡਿਟੇਲ ਇਹਦੇ ਬਾਰੇ ਦੱਸਣਾ ਹੈ? ਟੀਕਾ ਤਾਂ ਆਪਣਾ ਹੀ ਲੱਗਿਆ ਹੋਇਆ ਹੈ ਨਾ?
ਹਾਂਜੀ ਹਾਂਜੀ, ਠੀਕ ਆ ਤੁਹਾਡਾ ਆਪਣਾ ਸਾਰੇ।
ਹਾਂ, ਟੀਕਾ ਲੱਗਿਆ ਹੋਇਆ। ਜਿਹੜੇ ਵੀਰ ਨੇ ਟੀਕੇ ਬਾਰੇ ਪੁੱਛਣੀ ਹੋਈ ਡਿਟੇਲ ਤੇ ਉਹ ਆਪਾਂ ਕਾਪੀ ਤੋਂ ਵੇਖ ਕੇ ਦੱਸ ਦਾਂਗੇ।
ਉਹ ਆਪਣਾ ਲਿਖਿਆ ਹੈ। ਹਾਂਜੀ।
ਬਾਈ ਕੋਲੇ ਵੀ ਕਾਪੀ 'ਤੇ ਲਿਖਿਆ ਹੁੰਦਾ ਹੈ। ਇਸ ਵਕਤ ਆਪਣੇ ਕੋਲੇ ਅਜੇ ਜਾਣੀ ਕਿ ਕਾਪੀ ਨਾ ਇਹਨਾਂ ਕੋਲੇ ਨਾ ਆਪਣੇ ਕੋਲੇ ਹੈ ਨਹੀਂ ਗੀ, ਉਹ ਪੁੱਛ ਕੇ ਦੱਸ ਦਾਂਗੇ। ਤੇ ਗਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ। ਤੋਰ ਦਿਓ ਬਾਈ।
ਆ ਜਾ।
ਗਾਂ ਦਾ ਥਣ ਲੇਵਾ ਚੈੱਕ ਕਰ ਲਓ ਜੀ, ਪੂਰਾ ਮੁੱਠੀ ਵਾਲਾ ਵਧੀਆ ਲੰਮਾ ਥਣ ਤੇ ਅਜੇ ਢਿੱਲਾਂ ਰੱਖੀ ਬੈਠੀ ਆ। ਇਹ ਆਪਾਂ ਅਜੇ ਅੱਜ ਆਏ ਸੀਗੇ ਟਰੀਟਮੈਂਟ ਦੇਣ, ਇੱਕ ਗਾਂ ਚੈੱਕ ਕਰਨੀ ਸੀਗੀ ਤੇ ਉਹਦੇ ਕਰਕੇ ਮੈਂ ਕਿਹਾ ਚਲੋ ਵੀਡੀਓ ਵੀ ਬਣਾ ਦਿੰਨੇ ਆ। ਇੱਥੋਂ ਥਣ ਲੇਵਾ ਤੁਸੀਂ ਦੇਖ ਲਓ ਚੰਗੀ ਤਰ੍ਹਾਂ ਗੌਰ ਨਾਲ, ਤੇ ਕਿਸੇ ਪਾਸਿਓਂ ਗਾਂ ਖੁੰਝੀ ਨਹੀਂ ਜੀ, ਪੂਰੀ ਸੀਲ ਠੰਡੀ ਆ, ਜਿੱਥੇ ਮਰਜ਼ੀ ਰੋਕ ਲਓ ਵਿਹੜੇ 'ਚ ਐਂ ਕੋਈ ਡਿੱਕਾ ਨਹੀਂ ਗਾ। ਤੇ ਮਾੜਾ ਮੋਟਾ ਡਾਕਟਰੀ ਪੇਸ਼ਾ ਕਰਕੇ ਆਪਣੇ ਤੋਂ ਤਾਂ ਡਰ ਜਾਂਦੇ ਆ ਜਾਨਵਰ।
ਸੱਚੀ ਗੱਲ ਆ ਜੀ।
ਲੈ ਚਲੋ ਬਈ। ਲਓ ਜੀ, ਗਾਂ ਤੋਰ ਕੇ ਵੀ ਦਿਖਾਤੀ ਤੇ ਰੇਟ ਬਾਈ ਜੀ ਉਹਰੇ ਆਂਦੇ ਫੋਨ ਤੇ ਹੀ ਕਰ ਲਾਂਗੇ। ਫੋਨ ਨੰਬਰ ਦੁਬਾਰਾ ਫੇਰ ਦੱਸ ਦਿਓ ਜੀ।
94646 ਜੀ, 35799।
94646 35 35799।
35799।
ਬਾਈ ਗੁਰਮੇਲ ਨੂੰ ਫੋਨ ਲਾ ਕੇ ਤੁਸੀਂ ਇਹ ਰੇਟ ਬਾਰੇ, ਹੋਰ ਗਾਂ ਬਾਰੇ ਜੋ ਵੀ ਡਿਟੇਲ ਲੈਣੀ ਹੋਵੇ ਤੁਸੀਂ ਪਤਾ ਕਰ ਸਕਦੇ ਆ। ਓਕੇ ਜੀ, ਤੇ ਅੱਜ ਜਿਹੜਾ ਬਰੀਡਿੰਗ ਪੱਖ ਦਿਖਾਉਣਾ ਸੀਗਾ, ਆਇਓ ਬਾਈ ਗਿਆਨੀ, ਇਹਦੇ ਬਾਰੇ ਵੀ ਦੱਸ ਹੀ ਦਿਓ।
ਹਾਂਜੀ।
ਇਹ ਕਿੰਨੇ ਟਾਈਮ ਦੀ ਹੋ ਗਈ ਇਹ ਝੋਟੀ ਭੀਮ ਵਾਲੀ?
ਇਹ ਦੋ ਦੰਦ ਸਿੱਟੇ ਸੀਗੇ ਜੀ, ਸੂ ਪਈ ਸੀਗੀ।
ਸੂਪੀ ਤੇ ਉਦੋਂ ਬਾਅਦ ਦੋ ਦੰਦ ਸਿੱਟੇ ਆ।
ਉਸ ਤੋਂ ਬਾਅਦ ਹੁਣ ਸਿੱਟੇ ਨੇ, ਪਰਸੋਂ ਚੌਥੇ ਸਿੱਟੇ ਆ।
ਓਕੇ, ਠੀਕ ਹੈ ਜੀ।
ਹਾਂਜੀ
ਤੇ ਊਂ ਝੋਟੀ ਦੁੱਧ ਨੂੰ ਕਿਵੇਂ ਵਧੀਆ ਨਿਕਲੀ?
ਹਾਂਜੀ ਹਾਂਜੀ ਹਾਂਜੀ। ਇਹ ਹੁਣ 10 ਕਿਲੋ ਦੁੱਧ ਦੇਈ ਜਾਂਦੀ ਹੈ ਜੀ।
ਟੀਕੇ ਭਰਾ ਕੇ ਮਨ ਖੁਸ਼ ਆ? 10 ਕਿਲੋ। ਇਹਦਾ ਬੱਚਾ ਮਰ ਗਿਆ ਸੀਗਾ, ਥੋੜੀ ਘਣੀ 2-4 ਦਿਨ ਔਲ ਵੀ ਕੀਤੀ।
ਹਾਂਜੀ ਹਾਂਜੀ ਹਾਂਜੀ।
ਤੇ ਬਣਤਰ ਤੁਸੀਂ ਲੇਵੇ ਦੀ, ਪਿੱਠ ਪੁੜੇ ਦੀ ਵੇਖ ਲਓ, ਕਿਉਂਕਿ 2-4 ਦਿਨ ਤਾਂ ਇਹ ਟੀਕਾ ਲਾ ਕੇ ਜਾਂ ਕੁੱਟ ਕੇ ਚੋਣ ਵਾਲਾ ਕੰਮ ਹੀ ਸੀਗਾ। ਆਹ ਮੱਝ ਚੋਂ ਆਈ ਹੋਈ ਆ। ਆਹ ਕੱਟੇ ਦੀ ਆਪਣੇ ਕੋਲੇ ਡਿਟੇਲ ਹੈ ਨਹੀਂ ਗੀ।
ਨਾ ਪੁੱਤ ਓਏ
ਦੱਸਣ ਦਾ ਕਹਿਣ ਦਾ ਮਤਲਬ ਇਹ ਹੈ ਜੀ ਵੀ ਚੰਗੀ ਮੱਝ ਤੋਂ ਚੰਗੀ ਬਰੀਡਿੰਗ ਕਰ ਹੀ ਸਕਦੇ ਆ, ਮਾੜੇ ਪਸ਼ੂਆਂ 'ਚੋਂ ਵੀ ਜਦੋਂ ਰਿਜ਼ਲਟ ਆਵੇ ਨਾ, ਚਾਹੇ ਕੰਪਨੀ ਆ ਚਾਹੇ ਕੋਈ ਡਾਕਟਰ ਆ, ਤਾਂ ਹੀ ਮੰਨ ਲਓ ਕਾਮਯਾਬ ਆ।
ਨਾ।
ਆਪਾਂ ਇੱਥੇ ABC ਆਂਧਰਾ ਦਾ ਰਿਜ਼ਲਟ ਦਿਖਾਇਆ ਸੀਗਾ ਤੇ ਜਿਹੜੀ ਕੱਟੀ ਲਈ ਸਪੈਸ਼ਲ ਅੱਜ ਵੀਡੀਓ ਸ਼ੂਟ ਕਰਨ ਲੱਗੇ ਸੀ ਉਹ ਆਹ ਕੱਟੀ ਆ। ਇਸ ਮੱਝ ਦੇ ਵਿੱਚੋਂ ਅਲੀ ਸ਼ਾਨ ਦੀ, ਅਲੀ ਸ਼ਾਨ ABC ਆਂਧਰਾ ਦਾ, ਤੇ ਅੱਜ 18 ਦਿਨ ਪੂਰੇ ਕਰਕੇ 19ਵੇਂ ਦਿਨ ਤੇ ਚੱਲ ਰਹੀ ਆ। ਤੁਸੀਂ ਕੱਟੀ ਦੀ ਗਰੋਥ ਬਣਤਰ ਚੈੱਕ ਕਰ ਲਓ, ਬਹੁਤ ਹੀ ਜਾਣੀ ਕਿ ਆਹ ਕੰਨ ਦੀ ਵੀ ਲਾਲੀਪਨ ਦੱਸਦੀ ਆ ਵੀ ਚਮੜੀ ਪੂਰੀ ਕਾਗਜ਼ ਵਰਗੀ ਪਤਲੀ ਆ ਤੇ ਕੰਨਾਂ ਦੇ ਵਿੱਚ ਦੀ ਜਿੱਧਰੋਂ ਵੀ ਰੋਸ਼ਨੀ ਪੈਂਦੀ ਐ, ਐਂ ਲਾਲੀ ਆਰ ਪਾਰ ਝਾਕਦੀ ਆ। ਸਾਰੇ ਵੀਡੀਓ ਵੇਖਣ ਵਾਲੇ ਵੀਰਾਂ ਦਾ ਧੰਨਵਾਦ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਦਾ ਧੰਨਵਾਦ।